ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੇਰਾ ਬਲੌਗ ਮਾਰਨਿੰਗ ਤੋਂ ਸਟਾਰਟ ਹੋ ਰਿਹਾ। ਮੈਂ ਘਰ ਦੀ ਸਾਰੀ ਸਾਫ਼ ਸਫਾਈ ਕਰਕੇ ਆਪਣੇ ਬੇਟੇ ਨੂੰ ਰੈਡੀ ਕਰ ਲਿਆ। ਇਹ ਵੇਖੋ ਮੇਰਾ ਬੇਟਾ। ਬੇਟਾ ਵੇਖੋ ਇੱਧਰ, ਵਿਖਾਇਓ। ਏ ਆ ਵੇਖੋ। ਤੇ ਘਰ ਦੀ ਸਾਰੀ ਸਾਫ਼ ਸਫਾਈ ਹੋ ਗਈ ਆ ਮੇਰੇ, ਝਾੜੂ ਪੋਚੇ ਸਾਰਾ ਕੁਝ ਹੋ ਗਿਆ। ਅੱਜ ਸਵੇਰੇ ਸਵੇਰੇ ਨਾ ਇੱਕ ਨੁਕਸਾਨ ਹੋ ਗਿਆ। ਨੁਕਸਾਨ ਕਿਸੇ ਦੀ ਨਜ਼ਰ 'ਚ ਤਾਂ ਬਹੁਤ ਛੋਟਾ ਹੋਊਗਾ, ਬਟ ਮੇਰੀ ਨਜ਼ਰ 'ਚ ਹੈਗਾ। ਆ ਵੇਖੋ, ਪਤਾ ਨਹੀਂ ਹੈਗਾ ਨਾ ਕਿ 10 ਰੁਪਏ ਨਾ ਕੱਪੜਿਆਂ ਦੇ ਵਿੱਚ ਹੀ ਵਾਸ਼ ਹੋ ਗਏ। ਐਵੇਂ ਪੈਸੇ ਉਹ ਕਰਨੇ ਨਾ ਵੇਸਟ ਹੋਣੇ ਤੇ ਬਹੁਤ ਮਨ ਨੂੰ ਮਹਿਸੂਸ ਹੁੰਦਾ। ਹੁਣ ਇਹ ਚੱਲਣੇ ਵੀ ਨਹੀਂ ਹੈਗੇ, ਨਾ ਇਹ ਕੁਝ ਹੋਣਾ ਇਹਦਾ। ਹਾਫ 10 ਰੁਪਏ ਦਾ ਨੋਟ ਆ, ਪਤਾ ਨਹੀਂ ਚੱਲੇਗਾ ਕਿ ਨਾ ਚੱਲੇਗਾ। ਕੰਡੀਸ਼ਨ ਵੈਸੇ ਉਹ ਵਾਲੀ ਹੈ ਨਹੀਂ ਕਿ ਚੱਲ ਸਕੇ। ਚਲੋ ਬਾਕੀ ਦੇਖਦੇ ਹਾਂ। ਸਵੇਰੇ ਸਵੇਰੇ ਹੀ ਨੁਕਸਾਨ ਹੋ ਗਿਆ 10 ਰੁਪਏ ਦਾ। ਮਿਹਨਤ ਦੀ ਕਮਾਈ 'ਚੋਂ ਤਾਂ 1 ਰੁਪਈਆ ਵੀ ਖੋ ਜੇ ਨਾ ਤਾਂ ਬੜਾ ਦੁੱਖ ਲੱਗਦਾ। ਜੇ ਮੇਰੀ ਗੱਲ ਨਾਲ ਐਗਰੀ ਹੋ ਤਾਂ ਜਵਾਬ ਜ਼ਰੂਰ ਦਿਓ, ਠੀਕ ਹੈ ਜੀ। ਹੁਣ ਮੇਰੀ ਬੇਟੀ ਅੱਜ ਸਕੂਲ ਜਾਣ ਨੂੰ ਥੋੜ੍ਹਾ ਜਿਹਾ ਖਿਚਕਿਚਾ ਰਹੀ ਆ, ਪਤਾ ਨਹੀਂ ਕਿਉਂ। ਬੇਟਾ ਸਕੂਲ ਜਾਣਾ ਹੈ?
ਨਹੀਂ।
ਕਾਹਤੋਂ?
ਮੈਂ ਨਾਨੀ ਕੋਲ ਜਾਣਾ ਹੈ।
ਕਿੱਥੇ ਜਾਣਾ ਹੈ?
ਨਾਨੀ ਕੋਲ।
ਨਾਨੀ ਕੋਲ ਜਾਣਾ ਹੈ?
ਹਾਂ।
ਤੂੰ ਨਾਨੀ ਨਾਲ ਗੱਲ ਤਾਂ ਕਰਦਾ ਨਹੀਂ ਹੈਗਾ।
ਨਾਨੀ ਨੂੰ ਛੁਰੀ।
ਹੈਂ?
ਮੈਂ ਨਾਨੀ ਮਾਰੂ ਆਪੇ।
ਤੂੰ ਨਾਨੀ ਨੂੰ ਮਨਾ ਲੇਗਾ ਆਪੇ?
ਹਾਂ।
ਅੱਛਾ। ਇਹ ਕਹਿ ਰਹੀ ਹੈ ਮੈਂ ਨਾਨੀ ਕੋਲ ਜਾਣਾ ਹੈ। ਮੈਂ ਕਿਹਾ ਤੂੰ ਨਾਨੀ ਨਾਲ ਇਹ ਫੋਨ ਤੇ ਗੱਲ ਨਹੀਂ ਨਾ ਕਰਦੀ ਹੈਗੀ। ਫਿਰ ਮੈਂ ਕਿਹਾ ਨਾਨੀ ਕਹਿੰਦੀ ਨਾਨੀ ਰੁੱਸ ਗਈ, ਮੈਂ ਆਪੇ ਮਨਾ ਲੂੰਗਾ। ਮਨਾ ਲੇਗਾ ਆਪੇ ਬੇਟਾ? ਕੀ ਕਹੇਗਾ ਨਾਨੀ ਨੂੰ? ਹੈਂ? ਗੱਲ ਕਰਨ ਦੇ ਮੂਡ 'ਚ ਨਹੀਂ ਹੈਗੀ। ਹਾਂਜੀ, ਇੱਥੇ ਮੈਂ ਮਾਰਨਿੰਗ ਦੇ ਵਿੱਚ ਕੱਪੜੇ ਵਾਸ਼ ਕਰ ਦਿੱਤੇ ਸੀਗੇ ਤੇ ਕੱਪੜੇ ਵਾਸ਼ ਕਰਕੇ ਉਸ ਤੋਂ ਬਾਅਦ ਸੁਕਾਣੇ ਪਾ ਦਿੱਤੇ ਸੀਗੇ ਕੱਪੜੇ। ਉਸ ਤੋਂ ਬਾਅਦ ਮੈਂ ਡਿਊਟੀ ਚਲੀ ਗਈ। ਹਾਂਜੀ, ਹੁਣ ਮੈਂ ਡਿਊਟੀ ਤੋਂ ਆ ਗਈ ਹਾਂ ਤੇ ਹੁਣ ਅਸੀਂ ਲੰਚ ਕਰਨ ਲੱਗੀ ਆ ਮੈਂ। ਤੇ ਲੰਚ ਦੇ ਵਿੱਚ ਆ ਸਾਡੇ ਖਿਚੜੀ ਤੇ ਨਾਲ ਦਹੀਂ ਆ। ਆ ਮੇਰੀ ਟਿੱਡੀ ਜਿਹੜੀ ਟੁੰਗਾ ਮਾਰ ਰਹੀ ਆ, ਬਿੱਲੀ ਹੈ, ਦਹੀਂ ਖਾ ਰਹੀ ਆ ਮੇਰੀ। ਇਹ ਵੀ ਆ ਗਈ ਸੀ ਸਕੂਲੋਂ, ਇਹਦਾ ਸਕੂਲ ਤੋਂ ਟਾਈਮ ਨਾਲ ਹੀ ਹੋ ਜਾਂਦਾ ਆਫ, ਮੇਰਾ ਲੇਟ ਹੁੰਦਾ। ਵੇਖੋ, ਚੱਲ ਨੀਚੇ ਆ।
ਏ ਗੱਪਾ ਚੱਲ ਚੱਲ ਫੋਟੋਰੀ ਚੱਲ ਗੱਪਾ।
ਚਲੋ ਨੀਚੇ ਆਓ, ਨੀਚੇ ਆਓ।
ਚੱਲ ਗੱਪਾ, ਚੱਲ ਗੱਪਾ ਫੋਟੋਰੀ।
ਪਤਾ ਨਹੀਂ ਕੀ ਕਹੀ ਜਾਂਦੀ ਆ। ਨਹੀਂ, ਚਾਬੀ ਤੁਹਾਡੇ ਹੱਥ 'ਚ ਦੇ ਕੇ ਗਈ ਸੀ। ਹਾਂਜੀ, ਹੁਣ ਟਾਈਮ ਹੋ ਗਿਆ ਸ਼ਾਮ ਦਾ, ਤਕਰੀਬਨ 6 ਵਜੇ ਆ। ਮੈਂ ਚੇਂਜ ਕਰ ਲਿਆ ਸੀਗਾ ਡਿਊਟੀ ਤੋਂ ਆ ਕੇ, ਖਾਣਾ ਖੁਣਾ ਖਾ ਕੇ। ਹੁਣ ਮੈਨੂੰ ਨਾ ਭੁੱਖ ਲੱਗੀ ਆ ਕਿਉਂਕਿ ਖਿਚੜੀ ਖਾਧੀ ਸੀ ਨਾ, ਇਸ ਕਰਕੇ ਮਤਲਬ ਕਿ ਪੇਟ ਨਾ ਭਰਿਆ ਨਹੀਂ ਹੈਗਾ। ਜਿਹੜੀ ਉਹ ਰੋਟੀ ਦੀ ਭੁੱਖ ਆ ਨਾ, ਉਹ ਨਹੀਂ ਗਈ ਹੈਗੀ। ਹੁਣ ਮੇਰਾ ਦਿਲ ਕਰ ਰਿਹਾ ਕੁਛ ਚਟਪਟਾ ਜਿਹਾ ਖਾਣ ਦਾ। ਤੇ ਵੈਸੇ ਤਾਂ ਮੈਂ ਫਰਾਈਡ ਜਿਹੜੀਆਂ ਚੀਜ਼ਾਂ ਨੇ ਬੰਦ ਹੀ ਕਰ ਰੱਖੀਆਂ ਨੇ, ਪਰ ਅੱਜ ਥੋੜ੍ਹਾ ਜਿਹਾ ਮੈਕਰੋਨੀ ਖਾਣ ਦਾ ਮਨ ਆ ਕਿਉਂਕਿ ਇਸ ਵਾਰ ਰਾਸ਼ਨ ਦੇ ਵਿੱਚ ਮੈਂ ਲੈ ਆਈ ਸੀ ਪੈਕਟ ਤੇ ਅੱਜ ਮਨ ਆ, ਦੇਖੋ ਖਾ ਹੀ ਲੈਂਦੇ ਹਾਂ ਇੱਕ ਅੱਧੀ ਵਾਰ ਤੇ ਕੀ ਹੁੰਦਾ ਖਾਣ ਨੂੰ, ਕੋਈ ਗੱਲ ਨਹੀਂ। ਹੁਣ ਲੱਗੇ ਬਣਾਉਣ ਮੈਕਰੋਨੀ ਤੇ ਫਿਰ ਤੁਹਾਨੂੰ ਦਿਖਾਉਂਦੀ ਹਾਂ।
ਹਾਂਜੀ, ਆਹ ਵਾਲਾ ਪੈਕੇਟ ਹੈ ਮੈਕਰੋਨੀ ਦਾ ਜਿਹੜਾ ਮੈਂ ਤੁਹਾਨੂੰ ਕਹਿ ਰਹੀ ਸੀਗੀ, ਜਿੰਨਾ ਤੱਕ ਖਤਮ ਨਹੀਂ ਨਾ ਹੁੰਦਾ ਤੇ ਓਨਾ ਤੱਕ ਚੈਨ ਜਿਹਾ ਨਹੀਂ ਆਉਣਾ ਹੈਗਾ। ਅੱਜ ਮਨ ਕਰ ਰਿਹਾ ਤੇ ਚਲੋ ਵੇਖੋ ਬਣਾਉਂਦੇ ਆ ਕਿਵੇਂ ਬਣਦੀ ਆ ਮੈਕਰੋਨੀ। ਥੋੜ੍ਹੀ ਬਣਾਉਂਗੀ ਕਿਉਂਕਿ ਜ਼ਿਆਦਾ ਕੋਈ ਖਾਂਦਾ ਨਹੀਂ ਹੈਗਾ, ਮੈਂ ਤੇ ਜਾਂ ਮੇਰੀ ਇੱਕ ਅੱਧਾ ਚਮਚ ਮੇਰੀ ਬੇਟੀ ਖਾ ਲੂਗੀ। ਮੰਮਾ ਤਾਂ ਘੱਟ ਖਾਂਦੇ ਨਹੀਂ ਹੈਗੇ ਮੈਕਰੋਨੀ, ਮੈਗੀ ਵਗੈਰਾ ਖਾ ਲੈਂਦੇ ਆ ਬਟ ਮੈਕਰੋਨੀ ਨਹੀਂ ਹੁਣ ਖਾਂਦੇ ਹੈਗੇ। ਮੈਂ ਵੀ ਇਹ 2-3 ਵਾਰੀ ਬਣਾਈ ਆ। ਇੱਕ ਪੈਕੇਟ ਮੈਂ ਪਹਿਲਾਂ ਲਿਆਂਦਾ ਸੀ, ਇੱਕ ਹੁਣ ਲਿਆਂਦਾ, ਸੈਕਿੰਡ ਹੀ ਪੈਕੇਟ ਆ। ਉਦੋਂ ਪਹਿਲਾਂ ਕਦੇ ਨਹੀਂ ਬਣਾਈ ਮੈਕਰੋਨੀ। ਹੁਣ ਤੁਹਾਨੂੰ ਮੈਕਰੋਨੀ ਦੀ ਰੈਸਿਪੀ ਆਲਰੇਡੀ ਮੇਰੇ ਚੈਨਲ 'ਤੇ ਪਈ ਆ, ਜਦੋਂ ਬਣ ਗਈ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਕਿਵੇਂ ਦੀ ਬਣੀ ਆ। ਜੀ ਮੈਂ ਮੈਕਰੋਨੀ ਬਣਾ ਲਈ ਆ, ਆ ਵੇਖ ਸਕਦੇ ਹੋ ਜੀ, ਸਵਾਦ ਲੱਗ ਰਹੀ ਆ, ਭੁੱਖ ਲੱਗ ਰਹੀ ਆ ਨਾ, ਤੇ ਭੁੱਖ ਦੇ ਕਰਕੇ ਮਤਲਬ ਇਹ ਵੇਖ ਕੇ ਮੈਨੂੰ ਐ ਹੋ ਰਿਹਾ ਵੀ ਹਾਂ ਬਹੁਤ ਜ਼ਿਆਦਾ ਸਵਾਦ ਆ। ਖਾ ਕੇ ਦੱਸਦੀ ਆ ਤੁਹਾਨੂੰ ਵੀ ਕਿਵੇਂ ਦੀ ਬਣੀ ਆ। ਗਰਮ ਆ ਜੀ। ਸਵਾਦ। ਮੈਂ ਮਿਰਚ ਜ਼ਿਆਦਾ ਨਹੀਂ ਪਾਈ ਕਿਉਂਕਿ ਮੇਰੀ ਬੇਟੀ ਵੀ ਸ਼ਾਇਦ ਖਾ ਲੇ, ਹਜੇ ਉਹ ਦਾਦੀ ਨਾਲ ਘੁੰਮਣ ਗਈ ਹੋਈ ਆ, ਤੇ ਇਸ ਕਰਕੇ ਮਿਰਚ ਨਹੀਂ ਜ਼ਿਆਦਾ ਪਾਈ। ਸੌਸ ਪਾਈ ਆ ਮੈਂ, ਰੈੱਡ ਸੌਸ ਪਾਈ ਆ, ਵੇਖੋ ਰੈੱਡ ਸੌਸ ਪਾਈ ਆ। ਨਾਲ ਮੈਂ ਪਿਆਜ਼ ਤੇ ਸਬਜ਼ੀ ਦਾ ਕੋਈ ਘਰ ਹੋਰ ਹੈ ਨਹੀਂ ਸੀ, ਨਹੀਂ ਸਬਜ਼ੀ ਵੀ ਪੈ ਸਕਦੀ, ਸ਼ਿਮਲਾ ਮਿਰਚ ਵਗੈਰਾ ਪੈ ਸਕਦੀ ਸੀ ਇਹਦੇ ਵਿੱਚ, ਪਰ ਮੈਂ ਨਾ ਲਸਣ ਜਿਹੜਾ ਸੀ ਨਾ ਉਹ ਪੀਸ ਕੇ ਪਾਉਂਦੇ ਹਾਂ, ਜਿੱਦਾਂ ਆਪਾਂ ਪਾਸਤੇ ਦੇ ਵਿੱਚ ਨਹੀਂ ਪਾਉਂਦੇ ਹੁੰਦੇ, ਪਹਿਲਾਂ ਲਸਣ ਇਕੱਲੇ ਉਹ ਕਰਦੇ ਆ ਫਿਰ ਪਿਆਜ਼ ਫਰਾਈ ਕਰਦੇ, ਉੱਦਾਂ ਇਹਦੇ ਵਿੱਚ ਬਹੁਤ ਵਧੀਆ ਯਾਨੀ ਕਿ ਟੇਸਟ ਆ ਜਾਂਦਾ ਲਸਣ ਦੇ ਕਰਕੇ। ਵੈਸੇ ਤਾਂ ਲਸਣ ਵਧੀਆ ਲੱਗਦਾ, ਪਰ ਪੀਸ ਕੇ ਪਾਇਆ ਤੇ ਬਹੁਤ ਜ਼ਿਆਦਾ ਜਿਹੜਾ ਟੇਸਟੀ ਹੋ ਜਾਂਦਾ ਇਹ। ਬਹੁਤ ਜ਼ਿਆਦਾ ਯੰਮੀ ਆ। ਹਾਂਜੀ, ਅੱਜ ਨਾ ਮੇਰੇ ਕੋਲ ਆਹ ਦੁਪੱਟਾ ਸੀਗਾ, ਇਹਦਾ ਮੈਂ ਆਪਣੀ ਬੇਟੀ ਦੇ ਲਈ ਨਾ ਲਹਿੰਗਾ ਬਣਾਉਣ ਲੱਗੀ ਆ। ਆਹ ਵਾਲਾ ਦੁਪੱਟਾ ਸੀਗਾ ਮੇਰੇ ਕੋਲ ਤੇ ਮੈਨੂੰ ਇਹ ਹੈਗਾ ਵੀ ਇਹਦਾ ਨਾ ਲਹਿੰਗਾ ਬਣਾ ਦਾਂ ਮੈਂ ਤੇ ਸੋਹਣਾ ਲੱਗਣਾ। ਚੁੰਨੀ ਸੂਟ ਪਾ ਕੇ ਮੈਂ ਹੰਢਾ ਲਿਆ ਤੇ ਚੁੰਨੀ ਇਹ ਮੇਰੀ ਹੈਗੀ ਵੀ ਛੋਟੀ ਆ ਤੇ ਆਣੀ ਵੀ ਨਹੀਂ ਹੈਗੀ, ਵੈਸੇ ਲੈਂਥ 'ਚ ਛੋਟੀ ਆ, ਮੇਰੀ ਹਾਈਟ ਵੱਡੀ ਆ, ਇਸ ਕਰਕੇ ਮੈਨੂੰ ਇਹ ਚੁੰਨੀ ਛੋਟੀ ਪੈਂਦੀ ਆ। ਸੂਟ ਦੇ ਨਾਲ ਤਾਂ ਚਲੋ ਐਡਜਸਟ ਕਰ ਲਈਦਾ ਸੀਗਾ, ਹੁਣ ਮੈਨੂੰ ਇਹ ਵਧੀਆ ਨਹੀਂ ਲੱਗਦੀ ਹੈਗੀ। ਮੈਨੂੰ ਇਹ ਆ ਮੇਰੀ ਬੇਟੀ ਦਾ ਜਿਹੜਾ ਸੋਹਣਾ ਲਹਿੰਗਾ ਬਣ ਜਾਣਾ ਇਹਦੇ ਤੇ ਨਾਲ।
ਮੈਂ ਸਕੂਲ ਨਹੀਂ ਜਾਣਾ।
ਸਕੂਲ ਨਹੀਂ ਜਾਣਾ?
ਨਹੀਂ।
ਕਾਹਤੋਂ ਨਹੀਂ ਜਾਣਾ ਬੇਟਾ ਸਕੂਲ?
ਮੈਂ ਨਹੀਂ ਪੜ੍ਹਨਾ।
ਕਾਹਤੋਂ ਨਹੀਂ ਪੜ੍ਹਨਾ ਬੇਟਾ?
ਮੈਂ ਨਹੀਂ ਸਿੱਖਦੀ।
ਹੈਂ ਬੇਟਾ?
ਮੈਂ ਨਹੀਂ ਸਿੱਖਦੀ।
ਤੂੰ ਕਿਉਂ ਨਹੀਂ ਸਿੱਖਦੀ ਬੇਟਾ ਕੁਛ?
ਮੈਂ ਦਾਦੀ ਆਏਗੀ ਛੋਟ।
ਤੂੰ ਸਕੂਲ ਜਾਏਗਾ ਸਵੇਰੇ?
ਨਹੀਂ।
ਤੈਨੂੰ ਇੰਨੀਆਂ ਤਾਂ ਚੀਜ਼ਾਂ ਦਿੰਦੇ ਆ ਸਕੂਲ 'ਚ ਖਾਣ ਨੂੰ। ਹੈਂ ਬੇਟਾ, ਫਿਰ ਤੈਨੂੰ ਚੀਜ਼ੀਆਂ ਨਹੀਂ ਮਿਲਣੀਆਂ, ਫਿਰ ਕੀ ਕਰੇਗਾ ਤੂੰ?
ਡਾਕਟਰ ਬਣੇਗਾ ਨਾ ਵੱਡਾ ਸਕੂਲੇ ਜਾ ਕੇ? ਹੈ ਬੇਟਾ, ਕੀ ਬਣੇਗਾ? ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ ਜੀ, ਏ ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ ਜੀ।
ਮੈਂ ਡਾਕਟਰ ਬਣਨਾ।
ਬਣੇਗਾ ਡਾਕਟਰ ਬੇਟਾ।
ਨਹੀਂ ਬਣਨਾ।
ਬਣੂ ਮੇਰਾ ਪੁੱਤ। ਫਿਰ ਮੈਂ ਕਿਹਾ ਕਰੂੰਗੀ, ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ ਜੀ, ਮੈਨੂੰ ਦਵਾਈ ਦੇ ਦਿਓ। ਫਿਰ ਤੂੰ ਕੀ ਕਿਹਾ ਕਰੇਗਾ?
ਹਾਂਜੀ, ਦਵਾਈ ਚਾਹੀਏ।
ਹਾਂ, ਫਿਰ ਤੂੰ ਕੀ ਕਰੇਗਾ? ਫਿਰ ਪੜ੍ਹਨਾ ਹੁੰਦਾ ਨਾ ਬੇਟਾ।
मेरे को छुआ दुख है।
ਓਕੇ ਮੰਮਾ, ਮੈਂ ਪੜੂੰਗਾ। ਬੋਲਿਓ।
मैं ना पाऊंगा। मैं कहूँगा बाकी दो आ की है।
ਕੀ ਬੇਟਾ, ਮੇਰੇ ਕੀ ਹੋਇਆ?
ਕੀ ਹੋਇਆ?
ਪਤਾ ਨਹੀਂ ਕੀ ਹੋ ਗਿਆ ਮੇਰੇ। ਆ ਵੇਖੋ ਇੱਥੇ। ਵੇਖੋ ਡਾਕਟਰ ਸਾਹਿਬ ਜੀ।
ਕੀ ਹੋ ਗਿਆ? ਅਭੀ ਉਹ ਤਾਂ ਮੇਰੇ ਕੋਲ ਹੈਗਾ ਨਹੀਂ।
ਕੀ ਨਹੀਂ ਹੈਗਾ ਬੇਟਾ?
ਉਹ ਚੈੱਕ ਕਰਨ ਵਾਲਾ।
ਤੂੰ ਉੱਦਾਂ ਹੀ ਚੈੱਕ ਕਰ ਲੋ ਨਾ ਬੇਟਾ।
ਨਹੀਂ ਆਉਂਦਾ।
ਹੱਥ ਨਾਲ ਕਰ ਲੋ ਨਾ ਚੈੱਕ।
ਨਹੀਂ।
ਹੈਂ?
ਨਹੀਂ।
ਹੱਥ ਨਾਲ ਨਹੀਂ ਕਰਨਾ?
ਨਹੀਂ।
ਕਿਹਦੇ ਨਾਲ ਕਰਨਾ ਫਿਰ?
ਉਹ ਲਾਟੀ ਦੋ।
ਡਾਕਟਰ ਸਾਹਿਬ ਜੀ?
ਹਾਂ।
ਉਹਨੂੰ ਪਾਉਣ ਦੇ ਲਈ ਬੜੀ ਮਿਹਨਤ ਕਰਨੀ ਪੈਂਦੀ ਹੈ ਬੇਟਾ, ਫੇਰ ਪੈਂਦਾ ਗਲੇ 'ਚ।
ਮੈਂ ਠੀਕ ਆਏ।
ਸਟੈਥੋਸਕੋਪ ਬਾਰੇ ਗੱਲ ਕਰ ਰਹੀ ਆ।
ਨਾਨੀ ਦਾਈ।
ਬੇਟਾ, ਬਹੁਤ ਮਿਹਨਤ ਕਰਨੀ ਪੈਂਦੀ ਹੈ ਉਦੋਂ ਪਾਉਣ ਲਈ ਗਲੇ 'ਚ।
ਉਹ ਠੀਕ ਆ।
ਹੈਂ?
ਠੀਕ ਆ ਉਹ।
ਬੋਲੋ ਮੰਮਾ, ਮੈਂ ਮਿਹਨਤ ਕਰੂੰਗਾ।
ਮਮਾ, ਦਾਤੀ ਦੇ ਦੋ।
ਬੋਲੋ ਮੰਮਾ, ਮੈਂ ਬਹੁਤ ਮਿਹਨਤ ਕਰੂੰਗਾ।
ਅਰੇ इसमें के भगवा वाली है।
ਹਾਂਜੀ, ਆਹ ਲਹਿੰਗਾ ਮੈਂ ਬਣਾ ਦਿੱਤਾ ਸੀਗਾ। ਇੱਕ ਦਿਨ 'ਚ ਮੈਂ ਲਹਿੰਗਾ ਬਣਾਇਆ ਸੀ ਮੇਰੀ ਬੇਟੀ ਦਾ, ਕਿਉਂਕਿ ਉਸ ਦਿਨ ਮੈਂ ਰਾਤ ਨੂੰ ਹੀ ਕੱਟ ਕੀਤਾ ਸੀ ਤਕਰੀਬਨ 7-8 ਵਜੇ। ਫਿਰ ਉਹ ਲਹਿੰਗਾ ਹੀ ਬਣਿਆ ਸੀਗਾ ਉਸ ਦਿਨ ਘੰਟਾ ਡੇਢ ਘੰਟੇ ਦੇ ਅੰਦਰ ਅੰਦਰ। ਅਤੇ ਨਾਲ ਆ ਇੱਕ ਮੇਰੀ ਬੇਟੀ ਦੇ ਲਈ ਸ਼ਰਟ ਬਣਾਈ ਸੀਗੀ, ਠੀਕ ਹੈ। ਇਹਦੇ ਤਾਂ ਇਹ ਸ਼ਰਟ ਯਾਨੀ ਕਿ ਨੀਵੀਂ ਆ, ਇੱਥੇ ਦੇਖਣ ਨੂੰ ਤਾਂ ਛੋਟੀ ਲੱਗ ਰਹੀ ਹੈ, ਲਾਈਨਿੰਗ ਵਾਲੀ ਹੈ। ਲਾਈਨਿੰਗ ਵਾਲੀ ਮੈਂ ਫਸਟ ਟਾਈਮ ਬਣਾਈ ਸੀ, ਆਪਣੇ ਵੱਲੋਂ ਤਾਂ ਬੈਸਟ ਬਣਾਇਆ। ਬਾਕੀ ਵੇਖੋ ਕਿਵੇਂ ਬਣੇ, ਤੁਹਾਨੂੰ ਕਿਵੇਂ ਲੱਗਦਾ। ਜੇ ਵਧੀਆ ਲੱਗੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਆਪਣੇ ਵੱਲੋਂ ਤਾਂ ਮੈਂ ਬੈਸਟ ਬਣਾਇਆ। ਠੀਕ ਹੈ ਜੀ, ਮੇਰੇ ਅੱਜ ਦੇ ਬਲੌਗ ਦੇ ਲਈ ਇੰਨਾ ਹੀ। ਜੇ ਮੇਰਾ ਬਲੌਗ ਵਧੀਆ ਲੱਗਿਆ ਤਾਂ ਮੇਰੇ ਬਲੌਗ ਨੂੰ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਨਾਲ ਜੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। Bye bye.